ਇਸ ਸਮੇਂ ਦੀ ਵੱਡੀ ਖਬਰ ਸਾਂਝੀ ਕਰ ਰਹੇ ਨੇ ਕਿ ਇੱਕ ਹੋਰ ਐਨਐਸਏ ਦੇ ਤਹਿਤ Dibrugarh ਜੇਲ੍ਹ ਦੇ ਵਿੱਚ ਨਜ਼ਰਬੰਦ ਸਿੱਖ ਨੌਜਵਾਨ ਨੇ ਜਿਮਨੀ ਚੋਣ ਲੜਨ ਦਾ ਫੈਸਲਾ ਕਰ ਲਿਆ। ਹਾਲਾਂਕਿ ਜਿਮਨੀ ਚੋਣ ਜਿਹੜੀਆਂ ਚਾਰ ਵਿਧਾਨ ਸਭਾ ਤੇ ਹੋਣੀਆਂ ਨੇ, ਜਿਨ੍ਹਾਂ ਦੇ ਵਿੱਚ ਡੇਰਾ ਬਾਬਾ ਨਾਨਕ, ਚੱਬੇਵਾਲ ਜ਼ਿਲ੍ਹਾ ਹੁਸ਼ਿਆਰਪੁਰ, ਬਰਨਾਲਾ ਤੇ ਗਿੱਦੜਬਾਹਾ, ਐਲਾਨ ਹੋਣਾ ਬਾਕੀ ਆ, ਲੇਕਿਨ ਹੁਣ ਐਨਐਸਏ ਤਹਿਤ Dibrugarh ਜੇਲ੍ਹ ਦੇ ਵਿੱਚ ਜੋ ਨੌਜਵਾਨ ਬੰਦ ਨੇ ਉਹਨਾਂ ਵੱਲੋਂ ਚੋਣ ਲੜਨ ਦਾ ਫੈਸਲਾ ਕਰ ਲਿਆ ਗਿਆ। ਅੰਮ੍ਰਿਤਪਾਲ ਸਿੰਘ ਹੋਣੀ ਜਿਹੜੇ ਖੁਦ Dibrugarh ਜੇਲ੍ਹ ਵਿੱਚ ਬੰਦ ਨੇ, ਖਡੂਰ ਸਾਹਿਬ ਦੇ ਲੋਕਾਂ ਨੇ ਉਹਨਾਂ ਨੂੰ ਵੱਡੇ ਫਰਕ ਦੇ ਨਾਲ ਜਿਤਾ ਕੇ ਮੈਂਬਰ ਪਾਰਲੀਮੈਂਟ ਬਣਾ ਦਿੱਤਾ ਤੇ ਹੁਣ ਉਸੇ ਆਸ ਦੇ ਵਿੱਚ ਇੱਕ ਹੋਰ ਨੌਜਵਾਨ ਨੇ ਜੇਲ੍ਹ 'ਚ ਬੈਠੇ ਹੀ ਚੋਣ ਲੜਨ ਦਾ ਫੈਸਲਾ ਕੀਤਾ। ਹਾਲਾਂਕਿ ਪਿੱਛੇ ਜੇ ਭਗਵੰਤ ਸਿੰਘ ਪ੍ਰਧਾਨ ਮੰਤਰੀ ਉਰਫ ਬਾਜੇ ਕੇ ਹੋਣਾ ਨੇ ਵੀ ਗਿੱਦੜਬਾਹਾ ਤੋਂ ਚੋਣ ਲੜਨ ਦਾ ਫੈਸਲਾ ਕੀਤਾ। ਉਹਨਾਂ ਦੇ ਲੜਕੇ ਦੀ ਇੱਕ ਵੀਡੀਓ ਰਿਲੀਜ਼ ਕਰਵਾਈ ਗਈ ਸੀ ਕਿ ਉਹ ਵੀ ਜਦੋਂ ਜਿਮਨੀ ਚੋਣ ਹੋਏਗੀ ਗਿੱਦੜਬਾਹਾ ਜ਼ਿਲ੍ਹਾ ਮੁਕਤਸਰ ਦੀ ਤੇ ਚੋਣ ਲੜਨਗੇ। ਤੇ ਹੁਣ ਐਨਐਸਏ ਦੇ ਤਹਿਤ ਹੀ ਜਿਹੜੇ ਨਜ਼ਰਬੰਦ ਨੇ Dibrugarh ਜੇਲ੍ਹ ਦੇ ਵਿੱਚ Kulwant Singh Rauke, ਉਹਨਾਂ ਨੇ ਵੀ ਬਰਨਾਲਾ ਤੋਂ ਚੋਣ ਲੜਨ ਦਾ ਫੈਸਲਾ ਕਰ ਲਿਆ। ਉਹਨਾਂ ਦੇ ਭਰਾ ਮਹਾ ਸਿੰਘ ਵੱਲੋਂ ਦਿੱਤੀ ਜਾਣਕਾਰੀ ਮੁਤਾਬਕ ਇਹ ਫੈਸਲਾ ਪਰਿਵਾਰ ਨੇ ਕੀਤਾ ਕਿ ਜਦ ਬਰਨਾਲਾ ਜਿਮਨੀ ਚੋਣ ਘੋਸ਼ਣਾ ਕੀਤੀ ਜਾਊਗੀ ਉਸ ਵੇਲੇ Kulwant Singh Rauke ਚੋਣ ਲੜਨਗੇ। ਹੁਣ ਗੱਲ ਕਰਦੇ ਕਿ ਆਖਰ Kulwant Singh Rauke ਨੇ ਕਿਉਂ ਫੈਸਲਾ ਕੀਤਾ ਚੋਣ ਲੜਨ ਦਾ ਤੇ ਉਹਨਾਂ ਦਾ ਪਿਛੋਕੜ ਕੀ ਆ। ਫਿਲਹਾਲ Dibrugarh ਜੇਲ੍ਹ ਵਿੱਚ ਬੰਦ N S A National Security Act ਦੇ ਤਹਿਤ ਅੰਮ੍ਰਿਤਪਾਲ ਸਿੰਘ ਸਮੇਤ ਸੱਤ ਨੌਜਵਾਨ ਨੇ ਜਿਹੜੇ ਐਨਐਸਏ ਦੇ ਤਹਿਤ Dibrugarh ਜੇਲ੍ਹ ਵਿੱਚ ਬੰਦ ਨੇ। ਉਹਨਾਂ ਵਿੱਚੋਂ ਚਾਹੇ ਅੰਮ੍ਰਿਤਪਾਲ ਸਿੰਘ ਖੁਦ ਚੋਣ ਲੜ ਚੁੱਕੇ ਨੇ, ਜਿੱਤ ਚੁੱਕੇ ਨੇ, ਐਮਪੀ ਖਡੂਰ ਸਾਹਿਬ ਦੇ ਬਣ ਚੁੱਕੇ ਨੇ, ਤੇ ਹੁਣ ਇੱਕ ਹੋਰ ਨਜ਼ਰਬੰਦ ਜਿਹੜੇ ਜੇਲ੍ਹ ਦੇ ਵਿੱਚ ਨੇ Kulwant Singh Rauke, ਉਹਨਾਂ ਨੇ ਚੋਣ ਲੜਨ ਦਾ ਫੈਸਲਾ ਕੀਤਾ। ਇਸ ਮਸਲੇ ਦੇ ਵਿੱਚ ਉਹਨਾਂ ਦੇ ਭਰਾ ਜਿਹੜੇ ਮਹਾ ਸਿੰਘ ਨੇ, ਉਹਨਾਂ ਨੇ ਗੱਲਬਾਤ ਕਰਦੇ ਹੋਏ ਕਿਹਾ ਕਿ ਉਹਨਾਂ ਦੇ ਭਰਾ ਕੁਲਵੰਤ ਸਿੰਘ ਨੇ ਟੈਲੀਫੋਨ ਤੇ ਗੱਲ ਕੀਤੀ ਆ ਕਿ ਬਰਨਾਲਾ ਜਿਮਨੀ ਚੋਣ ਉਹਨਾਂ ਨੇ ਲੜਨੀ ਆ, ਜਿਹੜੀ ਸੀਟ ਪੰਜਾਬ ਦੇ ਕੈਬਨਿਟ ਮੰਤਰੀ ਗੁਰਮੀਤ ਸਿੰਘ ਮੀਤ ਹੇਰ ਹੋਣਾ ਤੋਂ ਬਾਅਦ ਖਾਲੀ ਹੋਈ ਸੀ, ਜੋ ਹੁਣ ਸੰਗਰੂਰ ਤੋਂ ਐਮਪੀ ਬਣ ਚੁੱਕੇ ਨੇ, ਉਹਨਾਂ ਦੀ ਸੀਟ ਖਾਲੀ ਹੋ ਚੁੱਕੀ ਆ ਤੇ ਹੁਣ ਉੱਥੋਂ ਹੁਣ Kulwant Singh Rauke ਵੀ ਚੋਣ ਲੜਨਗੇ। ਮਹਾ ਸਿੰਘ ਨੇ ਦੱਸਿਆ ਕਿ ਉਹਨਾਂ ਦੇ ਭਰਾ ਨੇ ਟੈਲੀਫੋਨ ਤੇ ਗੱਲ ਕੀਤੀ ਤੇ ਇਹਦੇ 'ਚ ਹੁਣ ਪਰਿਵਾਰ ਵੱਲੋਂ ਤੇ ਪੰਥਕ ਧਿਰਾਂ ਵੱਲੋਂ ਸਪੋਰਟ ਕੀਤੀ ਜਾ ਰਹੀ ਆ ਔਰ ਨਾਲ ਦੀ ਨਾਲ ਬਾਕੀ ਪੰਥਕ ਧਿਰਾਂ ਤੋਂ ਵੀ ਮੰਗ ਕੀਤੀ ਜਾਊਗੀ ਕਿ Kulwant Singh Rauke ਦਾ ਸਾਥ ਦਿੱਤਾ ਜਾਵੇ, ਜਿਵੇਂ ਅੰਮ੍ਰਿਤਪਾਲ ਸਿੰਘ ਉਹਨਾਂ ਦਾ ਸਾਥ ਦਿੱਤਾ, ਜਿਵੇਂ sarabjit singh khalsa ਹੋਣਾ ਦਾ ਸਾਥ ਦਿੱਤਾ। Kulwant Singh Rauke ਜਿਨ੍ਹਾਂ ਦੀ ਉਮਰ ਅਠੱਤੀ ਸਾਲ ਆ, ਮੋਗੇ ਦਾ ਪਿੰਡ ਆ ਰਾਉਕੇ ਕਲਾਂ, ਉੱਥੋਂ ਦੇ ਰਹਿਣ ਵਾਲੇ ਨੇ।
Punjab State Power Corporation Limited, ਜਿਹਨੂੰ ਬਿਜਲੀ ਬੋਰਡ ਆਖਿਆ ਜਾਂਦਾ, ਉਹਦੇ ਵਿੱਚ ਬਤੌਰ ਕਲਰਕ ਦੇ ਤੌਰ ਤੇ ਕੰਮ ਕਰਦੇ ਸੀ। ਲੇਕਿਨ ਜਦੋਂ ਅੰਮ੍ਰਿਤਪਾਲ ਸਿੰਘ, ਜੋ ਵਾਰਸ ਪੰਜਾਬ ਦੇ ਮੁਖੀ ਸੀ, ਜਿਸ ਤਰ੍ਹਾਂ ਦੇ ਉਹਨਾਂ ਦੀਆਂ ਉਸ ਸਮੇਂ ਪੰਜਾਬ ਦੇ ਵਿੱਚ ਗਤੀਵਿਧੀਆਂ ਕੀਤੀਆਂ ਗਈਆਂ ਸੀ, ਉਹਨਾਂ ਦੇ ਮੱਦੇਨਜ਼ਰ ਹੀ ਜਿੱਥੇ ਅੰਮ੍ਰਿਤਪਾਲ ਸਿੰਘ ਦੇ ਬਹੁਤ ਸਾਰੇ ਸਾਥੀ ਫੜੇ ਗਏ ਸੀ, ਉਹਨਾਂ ਵਿੱਚ Kulwant Singh Rauke ਵੀ, ਜੋ ਬਿਜਲੀ ਬੋਰਡ ਦੇ ਵਿੱਚ ਕਲਰਕ ਸਨ, ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਸੀ ਔਰ ਉਸ ਤੋਂ ਬਾਅਦ ਉਹਨਾਂ ਨੂੰ Dibrugarh ਜੇਲ੍ਹ ਭੇਜ ਦਿੱਤਾ ਗਿਆ। ਅਗਰ Kulwant Singh Rauke ਦੇ ਪਿਤਾ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦਾ ਨਾਮ ਚੜਤ ਸਿੰਘ ਆ, ਜਿਨ੍ਹਾਂ ਨੂੰ ਪੰਜਾਬ ਪੁਲਿਸ ਨੇ ਮਾਰਚ ਪੱਚੀ ਉੱਨੀ ਸੌ ਤਰਾਨਵੇਂ ਨੂੰ ਘਰੋਂ ਹੀ ਗ੍ਰਿਫਤਾਰ ਕਰ ਲਿਆ ਸੀ। ਜਦੋਂ ਪੰਜਾਬ ਦੇ ਵਿੱਚ ਕਾਲਾ ਦੌਰ ਚੱਲ ਰਿਹਾ ਸੀ, ਉਸ ਦੌਰਾਨ ਉਹਨਾਂ ਨੂੰ ਪੰਜਾਬ ਪੁਲਿਸ ਨੇ ਘਰੋਂ ਗ੍ਰਿਫਤਾਰ ਕੀਤਾ ਸੀ ਔਰ ਉਸ ਤੋਂ ਬਾਅਦ ਉਹ ਕਦੀ ਵੀ ਵਾਪਸ ਘਰ ਨਹੀਂ ਪਰਤੇ। ਹੁਣ ਪਰਿਵਾਰ ਦਾ ਇੱਥੋਂ ਤੱਕ ਮੰਨਣਾ ਕਿ ਉਹਨਾਂ ਨੂੰ ਇਸ ਬਾਰੇ ਕੁਝ ਵੀ ਨਹੀਂ ਪਤਾ ਕਿ ਉਹਨਾਂ ਨੂੰ ਕਿਸੇ ਝੂਠੇ ਮੁਕਾਬਲੇ ਦੇ ਵਿੱਚ ਮਾਰ ਮੁਕਾਇਆ ਜਾਂ ਉਹ ਜੀਂਦੇ ਨੇ ਜਾਂ ਕਿੱਥੇ ਨੇ, ਸਾਨੂੰ ਕੁਝ ਨਹੀਂ ਪਤਾ, ਤੇ ਨਾ ਹੀ ਉਹਨਾਂ ਕੋਲ ਅਜਿਹਾ ਸਬੂਤ ਆ ਤੇ ਨਾ ਹੀ ਮੌਕੇ ਦੀਆਂ ਸਰਕਾਰਾਂ ਜਾਂ ਪੰਜਾਬ ਪੁਲਿਸ ਨੇ ਕਦੀ ਵੀ ਉਹਨਾਂ ਨੂੰ ਦੱਸਿਆ ਨਹੀਂ ਕਿ ਉਹ ਚੜਤ ਸਿੰਘ ਰਾਉਕੇ ਜਿੰਦੇ ਨੇ, ਜਿੰਦਾ ਨੇ ਜਾਂ ਫਿਰ ਮਰੇ ਨੇ। ਹਾਲਾਂਕਿ maha Singh ਨੇ ਦੱਸਿਆ ਕਿ ਉਹਨਾਂ ਦੇ ਪਿਤਾ ਨੂੰ ਵੀ ਸਾਲ ਉੱਨੀ ਸੌ ਸਤਾਸੀ ਦੇ ਵਿੱਚ ਚੜਤ ਸਿੰਘ ਹੁਣਾਂ ਨੂੰ ਐਨ ਐਸ ਏ ਲਗਾ ਕੇ ਉਹਨਾਂ ਤੇ ਵੀ ਐਨ ਐਸ ਏ ਲੱਗੀ ਸੀ ਔਰ ਉਸ ਸਮੇਂ ਚੜਤ ਸਿੰਘ ਹੁਣੀ ਯੂਥ ਅਕਾਲੀ ਦਲ ਲੀਡਰ ਸੀ। ਜਦੋਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਉਸ ਸਮੇਂ ਉਹ ਜਿਹੜੇ ਚੜਤ ਸਿੰਘ ਹੋਣੀ ਹੈ, ਉਹਨਾਂ ਨੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੀ ਉਹ ਅਕਸਰ ਹੀ ਸਪੋਰਟ ਕਰਦੇ, ਜਿਸ ਕਰਕੇ ਉਸ ਸਮੇਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਲੇਕਿਨ ਬਾਅਦ ਚ ਉਹ ਪਿੰਡ ਰਾਉਕੇ ਦੇ ਸਰਪੰਚ ਵੀ ਚੁਣੇ ਗਏ ਸੀ, ਪਰ ਪੱਚੀ ਮਾਰਚ ਉੱਨੀ ਸੌ ਤਰਾਨਵੇਂ ਨੂੰ ਪੁਲਿਸ ਨੇ ਘਰੋਂ ਉਹਨਾਂ ਨੂੰ ਜਬਰੀ ਚੁੱਕ ਲਿਆ। ਲੇਕਿਨ ਅੱਜ ਤੱਕ ਉਹਨਾਂ ਨੂੰ ਇਹ ਨਹੀਂ ਪਤਾ ਲੱਗਾ ਕਿ ਉਹਨਾਂ ਦੇ ਪਿਤਾ ਜੀਂਦੇ ਨੇ ਜਾਂ ਫਿਰ ਨਹੀਂ। ਇਹ ਕੋਈ ਨਾ ਪੰਜਾਬ ਪੁਲਿਸ ਨੇ ਕੋਈ ਜਾਣਕਾਰੀ ਸਾਂਝੀ ਕੀਤੀ ਤੇ ਨਾ ਹੀ ਪੰਜਾਬ ਸਰਕਾਰ ਨੇ। ਲੇਕਿਨ ਫਿਲਹਾਲ Kulwant Singh Rauke, ਜਿਹੜੇ ਰਾਉਕੇ ਕਲਾਂ ਪਿੰਡ ਦੇ ਵਾਸੀ ਨੇ, ਬਿਜਲੀ ਬੋਰਡ ਦੇ ਵਿੱਚ ਕਲਰਕ ਸੀ, ਉਹਨਾਂ ਨੇ ਵੀ ਚੋਣ ਲੜਨ ਦਾ ਫੈਸਲਾ ਕੀਤਾ ਕਿ ਬਰਨਾਲਾ ਤੋਂ ਉਹ ਚੋਣ ਲੜਨਗੇ। ਹਾਲਾਂਕਿ ਬੀਤੇ ਦਿਨ ਹੀ ਜਿਹੜੇ ਹੋਰ ਐਨ ਐਸ ਏ ਦੇ ਤਹਿਤ Dibrugarh ਜੇਲ੍ਹ ਵਿੱਚ ਗ੍ਰਿਫਤਾਰ ਕੀਤੇ ਗਏ ਨੇ, ਭਗਵੰਤ ਸਿੰਘ ਪ੍ਰਧਾਨ ਉਰਫ ਬਾਜੇ ਕੇ ਪ੍ਰਧਾਨ ਮੰਤਰੀ ਜਿਨ੍ਹਾਂ ਨੂੰ ਕਿਹਾ ਜਾਂਦਾ, ਉਹ ਵੀ ਚੋਣ ਲੜਨਗੇ ਗਿੱਦੜਬਾਹਾ ਤੋਂ। ਉਹਨਾਂ ਦੇ ਵੀ ਇੱਕ ਵੀਡੀਓ ਉਹਨਾਂ ਦੇ ਲੜਕੇ ਵੱਲੋਂ ਜਾਰੀ ਕੀਤੀ ਗਈ ਸੀ ਕਿ ਪ੍ਰਧਾਨ ਮੰਤਰੀ ਭਗਵੰਤ ਸਿੰਘ ਵੀ ਚੋਣ ਲੜਨਗੇ। ਤੇ ਜਿਸ ਸਥਿਤੀ 'ਚ ਮੰਨ ਕੇ ਚੱਲਿਆ ਜਾ ਰਿਹਾ ਕਿ ਜਿਹੜੇ Dibrugarh ਜੇਲ੍ਹ ਵਿੱਚ ਬੰਦ ਨੇ, ਅੰਮ੍ਰਿਤਪਾਲ ਸਿੰਘ ਹੋਣਾਂ ਨੇ ਚੋਣ ਲੜੀ ਹੈ ਖਡੂਰ ਸਾਹਿਬ ਤੋਂ, ਐਮਪੀ ਬਣ ਚੁੱਕੇ ਨੇ। ਪ੍ਰਧਾਨ ਮੰਤਰੀ ਬਾਜੇ ਕੇ ਉਹ ਗਿੱਦੜਬਾਹਾ ਤੋਂ ਚੋਣ ਲੜਨਾ ਚਾਹੁੰਦੇ ਨੇ ਤੇ ਹੁਣ Kulwant Singh Rauke ਉਹ ਬਰਨਾਲਾ ਤੋਂ ਚੋਣ ਲੜਨਾ ਚਾਹੁੰਦੇ ਨੇ। ਹੁਣ ਸਵਾਲ ਰਹਿ ਗਿਆ ਕਿ ਕੀ ਅਜਿਹੀ ਹੋਰ ਜਿਹੜੇ ਲੋਕ ਨੇ, ਕੀ ਉਹ ਡੇਰਾ ਬਾਬਾ ਨਾਨਕ ਸੀਟ ਤੋਂ ਚੋਣ ਲੜਨਗੇ ਜਾਂ ਚੌਥੀ ਜਿਹੜੀ ਸੀਟ ਖਾਲੀ ਹੋਈ ਸੀ ਹੁਸ਼ਿਆਰਪੁਰ ਹਲਕੇ ਜ਼ਿਲ੍ਹੇ ਦੀ ਚੱਬੇਵਾਲ, ਉੱਥੋਂ ਕੌਣ ਚੋਣ ਲੜੇਗਾ, ਇਹ ਹੁਣ ਚਰਚਾ ਤੇ ਜ਼ੋਰਾਂ ਤੇ ਸ਼ੁਰੂ ਹੋ ਚੁੱਕੀ ਹੈ। ਔਰ ਇਹ ਵੀ ਮੰਨਿਆ ਜਾ ਰਿਹਾ ਕਿ ਕੀ ਡੇਰਾ ਬਾਬਾ ਨਾਨਕ ਤੋਂ ਭਾਈ ਸਤਵੰਤ ਸਿੰਘ ਹੋਣਾ ਦੇ ਟੱਬਰ ਚੋਂ ਵੀ ਕੋਈ ਚੋਣ ਲੜ ਸਕਦਾ, ਜਾਂ ਕਿ ਅਕਾਲੀ ਦਲ ਉਹਨਾਂ ਨੂੰ ਟਿਕਟ ਦੇ ਸਕਦਾ, ਜਾਂ ਹੋਰ ਪੰਥਕ ਧਿਰਾਂ ਉਸ ਪਰਿਵਾਰ ਦੇ ਨਾਲ ਸੰਪਰਕ ਕਰ ਸਕਦੀਆਂ, ਕਿਉਂਕਿ ਅੰਮ੍ਰਿਤਪਾਲ ਸਿੰਘ ਤੇ sarabjit singh khalsa ਤੋਂ ਜਿੱਤੋਂ ਤੋਂ ਬਾਅਦ ਹੋਰ ਜਿਹੜੇ ਇਸ ਸੋਚ ਦੇ ਧਾਰਨੀ ਨੇ ਜਾਂ ਜਿਹੜੇ ਅਜਿਹੇ ਲੋਕਾਂ ਦੇ ਖਿਲਾਫ ਸਰਕਾਰਾਂ ਨੇ ਐਕਸ਼ਨ ਕੀਤੇ ਨੇ, ਉਹ ਵੀ ਚੋਣ ਮੈਦਾਨ ਦੇ ਵਿੱਚ ਆਣਗੇ ਜਾਂ ਉਹਨਾਂ ਨੂੰ ਵੀ ਪੋਲੀਟੀਕਲ ਪਾਰਟੀਆਂ ਵੱਲੋਂ ਕੋਈ ਸਮਰਥਨ ਦਿੱਤਾ ਜਾਊਗਾ। ਇਹ ਗੱਲ ਜ਼ੋਰ ਸ਼ੋਰ ਤੇ ਪੰਜਾਬ ਦੇ ਵਿੱਚ ਚੱਲ ਰਹੀ ਹੈ। ਲੇਕਿਨ ਫਿਲਹਾਲ ਜੋ ਖਬਰ ਤੁਹਾਡੇ ਨਾਲ ਸਾਂਝੀ ਕੀਤੀ ਹੈ ਕਿ ਹੁਣ Kulwant Singh Rauke ਜੋ Dibrugarh ਜੇਲ੍ਹ ਦੇ ਵਿੱਚ ਐਨ ਐਸ ਏ ਕਾਨੂੰਨ ਦੇ ਤਹਿਤ ਨਜ਼ਰਬੰਦ ਨੇ, ਉਹਨਾਂ ਨੇ ਵੀ ਫੈਸਲਾ ਕਰ ਲਿਆ ਕਿ ਉਹ ਬਰਨਾਲਾ ਜ਼ਿਮਨੀ ਚੋਣ ਜਦ ਹੋਏਗੀ ਉਹਦੇ ਵਾਸਤੇ ਚੋਣ ਲੜਨਗੇ। ਚਰਚਾ ਇਹ ਹੈ ਕਿ ਲੋਕਾਂ ਨੂੰ ਇਹ ਆਸ ਬੱਝੀ ਆ ਕਿ ਸਰਕਾਰ ਨੇ ਵੈਸੇ ਤਾਂ ਜੇਲ੍ਹ ਵਿੱਚ ਬੰਦ ਜੋ ਐਨ ਐਸ ਏ ਕਾਨੂੰਨ ਦੇ ਤਹਿਤ ਨਜ਼ਰਬੰਦ ਨੇ ਉਹਨਾਂ ਨੂੰ ਰਿਹਾ ਨਹੀਂ ਕਰਨਾ, ਲੇਕਿਨ ਜੇ ਉਹ ਚੋਣ ਜਿੱਤਦੇ ਨੇ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਸੰਵਿਧਾਨ ਦੇ ਦਾਇਰੇ ਦੇ ਤਹਿਤ ਚੋਣ ਪ੍ਰਕਿਰਿਆ ਦੇ ਵਿੱਚ ਹਿੱਸਾ ਲੈਂਦੇ ਨੇ, ਤੇ ਫਿਰ ਸਰਕਾਰਾਂ ਤੇ ਮਾਨਸਿਕ ਤੌਰ ਤੇ ਤੇ ਲੋਕਾਂ ਦਾ ਦਬਾਅ ਪਏਗਾ ਕਿ ਜੇ ਲੋਕਾਂ ਨੇ ਇਹਨਾਂ ਨੂੰ ਫਤਵਾ ਦੇ ਦਿੱਤਾ, ਜਿਤਾ ਕੇ ਕਿਸੇ ਨੂੰ ਐਮਪੀ ਜਾਂ ਐਮਐਲਏ ਬਣਾ ਦਿੱਤਾ, ਤੇ ਫਿਰ ਸਰਕਾਰਾਂ ਕੋਲ ਕੋਈ ਹੱਕ ਨਹੀਂ ਰਹਿ ਜਾਂਦਾ ਕਿ ਉਹਨਾਂ ਨੂੰ ਐਮਪੀ ਬਣਨ ਤੋਂ ਬਾਅਦ, ਐਮਐਲਏ ਬਣਨ ਤੋਂ ਬਾਅਦ ਜੇਲ੍ਹਾਂ ਵਿੱਚ ਡੱਕਿਆ ਜਾਵੇ। ਤੇ ਫਿਲਹਾਲ ਜੋ ਖਬਰ ਇਸ ਸਮੇਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕੀਤੀ ਆ ਉਹ ਇਹ ਕਿ ਹੁਣ Kulwant Singh Rauke ਜੋ Dibrugarh ਜੇਲ੍ਹ ਵਿੱਚ ਬੰਦ ਨੇ, ਉਹਨਾਂ ਨੇ ਵੀ ਚੋਣ ਲੜਨ ਦਾ ਫੈਸਲਾ ਕਰ ਲਿਆ। ਇਸ ਮਸਲੇ ਦੇ ਵਿੱਚ ਉਹਨਾਂ ਦੇ ਭਰਾ ਮਹਾ ਸਿੰਘ ਹੋਣਾ ਨੇ ਜਿਹੜੀ ਜਾਣਕਾਰੀ ਸਾਂਝੀ ਕੀਤੀ ਉਹ ਤੁਹਾਡੇ ਨਾਲ ਸਾਂਝੀ ਕੀਤੀ ਹੈ ਕਿ ਆਖਰ ਇਹ ਪਰਿਵਾਰ ਨੇ ਚੋਣ ਕਿਉਂ ਲੜੀ ਲੜ ਰਹੇ ਨੇ। ਮਹਾ ਸਿੰਘ ਜੀ,
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਹੁਣ ਪਰਿਵਾਰ ਵੱਲੋਂ ਜੋ ਜ਼ਿਕਰ ਹੈ ਕਿ Kulwant Singh Rauke ਵੀ ਚੋਣ ਲੜਨੇ ਲੜੇਗਾ ਜੀ?
ਹਾਂਜੀ ਹਾਂਜੀ, ਕੁਲਵੰਤ ਸਿੰਘ ਵੱਲੋਂ ਐਲਾਨ ਕੀਤਾ ਗਿਆ ਜੀ ਵੀ ਚੋਣ ਲੜਨਗੇ ਤੇ ਬਾਕੀ ਸਿੱਖ ਜਥੇਬੰਦੀਆਂ ਨਾਲ ਗੱਲਬਾਤ ਚੱਲ ਰਹੀ ਹੈ ਤੇ ਸਾਰੇ ਆਪਣੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਨਗੇ, ਮਹਾਰਾਜ ਕਿਰਪਾ ਕਰੂਗਾ, ਕਿਉਂਕਿ ਕੁਲਵੰਤ ਸਿੰਘ ਜਥੇਦਾਰ ਭਾਈ ਸ਼ਹੀਦ ਚਰਨ ਸਿੰਘ ਰਾਉਕੇ ਦੇ ਪੁੱਤਰ ਨੇ ਤੇ ਜਿਨ੍ਹਾਂ ਉੱਪਰ ਵੀ ਪਹਿਲਾਂ ਉੱਨੀ ਸੌ ਸਤਾਸੀ ਵਿੱਚ ਐਨ ਐਸ ਏ ਲਗਾਈ ਗਈ ਸੀਗੀ ਜੀ।
ਜੀ।
ਤੇ ਉਸ ਤੋਂ ਬਾਅਦ ਉਹਨਾਂ ਨੂੰ ਉੱਨੀ ਸੌ ਤਰਾਨਵੇਂ ਦੇ ਵਿੱਚ ਮੌਜੂਦਾ ਸਰਕਾਰ ਵੱਲੋਂ ਚੱਕ ਕੇ ਸ਼ਹੀਦ ਕਰ ਦਿੱਤਾ ਗਿਆ ਸੀਗਾ ਜੀ ਉਹਨਾਂ ਨੂੰ।
ਜੀ।
ਤੇ ਇਸ ਕਰਕੇ ਹੁਣ ਵੀ ਕੁਲਵੰਤ ਸਿੰਘ ਉੱਪਰ ਵੀ ਐਨਐਸਏ ਲਗਾਈ ਗਈ ਹੈ ਤੇ ਸਰਕਾਰ ਨੇ ਦੂਹਰੀ ਐਨਐਸਏ ਲਗਾ ਕੇ ਕੁਲਵੰਤ ਸਿੰਘ ਨਾਲ ਵੀ ਤੇ ਪੰਜਾਬ ਨਾਲ ਬਹੁਤ ਜ਼ਿਆਦਾ ਧੱਕਾ ਕੀਤਾ ਜੀ। ਇਹ ਇੱਕ ਤਰ੍ਹਾਂ ਦਾ ਪੰਜਾਬ ਸਿਰ ਚੈਲੰਜ ਕਹਿ ਲਈਏ ਜਾਂ ਮਿਹਣਾ ਕਹਿ ਲਈਏ ਸਿੱਖ ਕੌਮ ਉੱਪਰ, ਹਨਾ, ਵੀ ਜਿਹੜਾ ਇਹ ਹੋ ਰਿਹਾ।
ਜੀ। ਤੇ ਕੁਲਵੰਤ ਸਿੰਘ ਰਾਉਕੇ ਨੇ ਤੁਹਾਨੂੰ ਸੁਨੇਹਾ ਭੇਜਿਆ ਕਿ ਜਾਂ ਤੁਹਾਡੀ ਟੈਲੀਫੋਨ ਤੇ ਗੱਲ ਹੋਈ ਹੈ?
ਨਹੀਂ, ਮੇਰੀ ਟੈਲੀਫੋਨ ਤੇ ਗੱਲ ਹੋਈ ਹੈ ਜੀ ਮੇਰੀ।
ਜੀ।
ਹਾਂਜੀ ਹਾਂਜੀ, ਮੇਰੀ ਸੱਤ ਅੱਠ ਦਿਨ ਤੋਂ ਗੱਲ ਹੋ ਰਹੀ, ਪਹਿਲਾਂ ਵੀ ਇੱਕ ਵਾਰੀ ਗੱਲ ਹੋਈ, ਦੋ ਵਾਰੀ, ਤੇ ਕੱਲ ਵੀ ਮੇਰੀ ਗੱਲ ਹੋਈ ਸੀ ਚਾਰ ਸਾਢੇ ਚਾਰ ਵਜੇ
ਨਹੀਂ, ਇਸ ਮਸਲੇ ਜੀ
ਕੁਲਵੰਤ ਸਿੰਘ ਨਾਲ, ਤੇ ਉਹ ਉਹਨਾਂ ਨੇ ਫੈਸਲਾ ਕੀਤਾ ਵੀ ਆਪਾਂ ਬਰਨਾਲਾ ਤੋਂ ਜਿਮਨੀ ਚੋਣ ਲੜਾਂਗੇ ਜੀ।
ਇਸ ਮਸਲੇ ਕਿਹੜੀ ਕਿਹੜੀ ਪੰਥਕ ਧਿਰਾਂ ਦੇ ਨਾਲ ਤੁਹਾਡੀ ਗੱਲਬਾਤ ਹੋਈ? ਕੀ ਜਿਹੜੀ ਅੰਮ੍ਰਿਤਪਾਲ ਸਿੰਘ ਦੀ ਟੀਮ ਨਾਲ ਜਾਂ sarabjit singh khalsa ਹੋਣਾ ਦੇ ਨਾਲ ਗੱਲ ਜਾਂ ਸਿਮਰਜੀਤ ਸਿੰਘ ਮਾਨ ਦੇ ਹੋਣਾ ਦੇ ਨਾਲ ਗੱਲ?
ਨਹੀਂ, ਮੇਰੀ ਆਪਣਾ ਜਸਵੀਰ ਸਿੰਘ ਰੋਡੇ ਨਾਲ ਗੱਲ ਹੋਈ ਸੀ ਉਹਨਾਂ ਨਾਲ, ਤੇ ਉਹ ਆਪਣੀ ਪੰਥਕ ਧਿਰਾਂ ਜਿਹੜੀਆਂ ਬੁਲਾ ਕੇ ਇਕੱਠ ਕਰਕੇ ਪ੍ਰੈਸ ਕਾਨਫਰੰਸ ਕਰਨਗੇ ਤੇ ਫਿਰ ਉਹ ਐਲਾਨ ਕਰ ਦੇਣਗੇ ਆਪਣਾ ਕੁਲਵੰਤ ਸਿੰਘ ਦਾ।
ਜੀ। ਜੀ ਜੀ।
ਹਾਂਜੀ ਹਾਂਜੀ
ਤੇ ਕੁਲਵੰਤ ਸਿੰਘ ਹੋਣੀ ਬਿਜਲੀ ਬੋਰਡ ਦੇ ਵਿੱਚ ਕਲਰਕ ਸੀ ਜਦੋਂ ਇਹਨਾਂ ਨੂੰ ਚੁੱਕਿਆ ਨਾ ਪੁਲਿਸ ਨੇ?
ਹਾਂਜੀ ਹਾਂਜੀ, ਔਨ ਡਿਊਟੀ ਸੀਗੇ ਜੀ ਕੁਲਵੰਤ ਸਿੰਘ ਇਹ।
ਜੀ।
ਤੇ ਉਸ ਤੋਂ ਬਾਅਦ ਅਠਾਰਾਂ ਤਰੀਕ ਨੂੰ ਥੋੜਾ ਜਿਹਾ ਇਹਨਾਂ ਨੇ ਇਸ ਇਸ ਤਰ੍ਹਾਂ ਦਾ ਡੰਡ ਜਿਹਾ ਰੱਖ ਦਿੱਤਾ ਪੰਜਾਬ ਦੇ ਵਿੱਚ, ਇਸ ਤਰ੍ਹਾਂ ਦਾ ਹਊਆ ਬਣਾਇਆ ਵੀ ਪੰਜਾਬ ਦੇ ਵਿੱਚ ਇਹ ਮੁੰਡਿਆਂ ਤੋਂ, ਨੌਜਵਾਨਾਂ ਤੋਂ ਬਹੁਤ ਜ਼ਿਆਦਾ ਖਤਰਾ ਸਾਨੂੰ।
ਹੂੰ
ਤੇ ਕੁਲਵੰਤ ਸਿੰਘ ਡਿਊਟੀ ਤੋਂ ਜਾ ਰਹੇ ਸੀਗੇ, ਇਹਨਾਂ ਨੇ ਫਿਰ ਰੋਕਿਆ, ਇਹਨਾਂ ਨੇ ਦੋ ਦਿਨ ਪਾਸੇ ਰਹੇ ਘਰ ਤੋਂ, ਕਿਉਂਕਿ ਮਾਹੌਲ ਹੀ ਇਸ ਤਰ੍ਹਾਂ ਦਾ ਬਣਾਇਆ ਇਹਨਾਂ ਨੇ ਗਵਰਨਮੈਂਟ ਨੇ। ਤੇ ਫਿਰ ਚਲੋ ਉਹਨਾਂ ਨੇ ਵੀਹ ਤਰੀਕ ਨੂੰ ਆਪਦੀ ਗ੍ਰਿਫਤਾਰੀ ਦਿੱਤੀ ਕੁਲਵੰਤ ਸਿੰਘ ਨੇ, ਵੀ ਜਦੋਂ ਪਰਿਵਾਰ ਨੂੰ ਤੰਗ ਪਰੇਸ਼ਾਨ ਥੋੜਾ ਜਿਹਾ ਕਰਨ ਲੱਗ ਗਏ ਸੀ, ਤੁਸੀਂ ਸਾਨੂੰ ਦੱਸੋ ਕਿੱਥੇ ਆ ਕੁਲਵੰਤ ਸਿੰਘ, ਤੇ ਉਸ ਕਰਕੇ ਸਾਨੂੰ ਪੇਸ਼ ਕਰਵਾਉਣਾ ਪਿਆ ਕੁਲਵੰਤ ਸਿੰਘ ਨੂੰ ਜੀ।
ਜੀ। ਦੂਜਾ ਇਹ ਪੱਕੇ ਮੁਲਾਜ਼ਮ ਸੀ, ਰੈਗੂਲਰ ਮੁਲਾਜ਼ਮ ਸੀ?
ਹਾਲਾਂਕਿ ਕੁਲਵੰਤ ਕੁਲਵੰਤ ਸਿੰਘ ਦੀ ਜੀ ਕੋਈ ਵੀ ਕਿਸੇ ਤਰ੍ਹਾਂ ਦੀ ਵੀ ਹੁਣ ਤੱਕ ਹੇਟ ਸਪੀਚ ਨਹੀਂ ਹੈਗੀ, ਕਿਸੇ ਤਰ੍ਹਾਂ ਦਾ ਕਹੀਏ ਆਪਾਂ ਕ੍ਰਿਮੀਨਲ ਰਿਕਾਰਡ ਨਹੀਂ ਹੈਗਾ, ਤੇ ਵਧੀਆ ਆਪਦੀ ਕਲਰਕ ਦੀ ਜੌਬ ਕਰਦੇ ਸੀਗੇ ਬਿਜਲੀ ਮਹਿਕਮੇ ਦੇ ਵਿੱਚ ਆਪਣਾ।
ਇਹ ਰੈਗੂਲਰ ਮੁਲਾਜ਼ਮ ਸਨ?
ਹਾਂਜੀ ਹਾਂਜੀ, ਰੈਗੂਲਰ ਸਰਕਾਰੀ ਮੁਲਾਜ਼ਮ।
ਤੇ ਇਹਨਾਂ ਦੇ ਇਹਨਾਂ ਦੇ ਪਰਿਵਾਰ ਚ ਕੌਣ ਕੌਣ ਹੈ ਕੁਲਵੰਤ ਸਿੰਘ ਹੋਣਾ ਦੇ?
ਕੁਲਵੰਤ ਸਿੰਘ ਦੀਆਂ ਤਿੰਨ ਭੈਣਾਂ ਜੀ, ਇੱਕ ਮਾਤਾ ਤੇ ਇੱਕ ਕੁਲਵੰਤ ਸਿੰਘ ਆ, ਤੇ ਪਿਤਾ ਜੀ ਨੇ ਉੱਨੀ ਸੌ ਤਰਾਨਵੇਂ ਦੇ ਵਿੱਚ ਚੱਕ ਕੇ ਸ਼ਹੀਦ ਕਰਤੇ ਸੀ ਸਰਕਾਰ ਵੱਲੋਂ।
ਜੀ। ਜੀ। ਜੀ।
ਤੇ ਕੁਲਵੰਤ ਸਿੰਘ ਦੇ ਚਾਚਾ ਜੀ ਸੀਗੇ, ਉਹ ਉੱਨੀ ਸੌ ਚੁਰਾਸੀ ਦੇ ਵਿੱਚ ਦਰਬਾਰ ਸਾਹਿਬ ਵਿੱਚ ਸ਼ਹੀਦ ਹੋ ਗਏ ਸੀ ਆਪਣਾ।
ਜੀ।
ਹਾਂਜੀ।
ਤੇ ਇਹਨਾਂ ਦੇ ਆਪਣਾ ਟੱਬਰ ਕੁਲਵੰਤ ਸਿੰਘ ਹੋਣਾ ਦਾ?
ਮੇਰਾ ਬ੍ਰਦਰ ਆ ਜੀ, ਕਜ਼ਨ ਬ੍ਰਦਰ ਆ ਮੇਰਾ ਕੁਲਵੰਤ ਸਿੰਘ।
ਨਹੀਂ ਨਹੀਂ, ਕੁਲਵੰਤ ਸਿੰਘ ਔਰ ਕੁਲਵੰਤ ਸਿੰਘ ਹੋਣਾ ਦਾ ਪਰਿਵਾਰ ਮੈਰਿਡ ਨੇ?
ਹਾਂਜੀ, ਚਲੋ ਮੈਰਿਡ ਆ ਜੀ, ਕੁਲਵੰਤ ਸਿੰਘ ਦੀ ਵਾਈਫ ਆ ਤੇ ਇੱਕ ਬੱਚੀ ਹੈ ਛੋਟੀ ਹੈ ਤੇਰਾਂ ਚੌਦਾਂ ਸਾਲ ਦੀ।
ਜੀ।
ਹਾਂਜੀ ਹਾਂਜੀ
ਤੇ ਪਰਿਵਾਰ ਮਿਲਣ ਜਾਂਦਾ ਇਹਨਾਂ ਨੂੰ ਜੀ, Kulwant Singh Rauke ਉਹਨਾਂ ਨੂੰ
ਹਾਂਜੀ
ਮਿਲਣ ਜਾਂਦੇ? ਤੁਸੀਂ Dibrugarh ਮਿਲਣ ਜਾਂਦੇ?
ਹਾਂਜੀ ਹਾਂਜੀ ਹਾਂਜੀ, ਮਿਲਣ ਜਾਂਦੇ, ਕਾਫੀ ਵਾਰ ਮਿਲ ਕੇ ਆਏ ਆ ਜੀ।
ਜੀ।
ਹੁਣ ਵੀ ਸਾਡਾ ਪ੍ਰੋਗਰਾਮ ਬਣਾਇਆ ਹੋਇਆ ਕੁਛ ਦਿਨਾਂ ਤੱਕ ਜਾ ਕੇ ਆਉਣ ਦਾ ਉਹਨਾਂ ਕੋਲ।
ਜੀ ਜੀ।
ਹਾਂਜੀ, ਪਹਿਲਾਂ ਤਾਂ ਸਾਨੂੰ ਆਸ ਉਮੀਦ ਸੀਗੀ ਵੀ ਹੋ ਸਕਦਾ ਵੀ ਐਨ ਐਸ ਨਾ ਵਧਾਈ ਜਾਵੇ ਤੇ ਉਹਨੂੰ ਛੱਡ ਦਿੱਤਾ ਜਾਵੇ, ਕਿਉਂਕਿ ਇੰਨਾ ਕਸੂਰ ਤਾਂ ਹੈ ਹੀ ਨਹੀਂ ਜਿੰਨਾ ਗਵਰਨਮੈਂਟ ਬਣਾਈ ਬੈਠੀ ਹੈ ਜੀ। ਤੇ ਦਰਅਸਲ ਤੁਹਾਨੂੰ ਸਾਰੇ ਪੰਜਾਬ ਨੂੰ ਪਤਾ ਹੀ ਲੱਗ ਰਿਹਾ ਵੀ ਧੱਕਾ ਹੋ ਰਿਹਾ ਸਿੱਖਾਂ ਦੇ ਨਾਲ ਆਪਣੇ ਨਾਲ, ਹਨਾ।
ਤੇ ਦੂਜਾ ਇਹ ਮੈਨੂੰ ਦੱਸੋ ਕਿ ਤੁਹਾਨੂੰ ਇਹ ਆਸ ਇਸ ਕਰਕੇ ਬੱਝੀ ਹੈ ਕਿ ਜੇ ਖਡੂਰ ਸਾਹਿਬ ਤੋਂ ਲੋਕ ਅੰਮ੍ਰਿਤਪਾਲ ਸਿੰਘ ਨੂੰ ਜਿਤਾ ਸਕਦੇ ਨੇ ਤੇ ਫਿਰ ਤੁਹਾਨੂੰ ਵੀ ਜਿਤਾ ਸਕਦੇ ਨੇ?
ਦੇਖੋ ਜੀ, ਸ਼ਹੀਦ ਪਰਿਵਾਰ ਆ ਕੁਲਵੰਤ ਸਿੰਘ ਦਾ, ਪਿਤਾ ਨੇ ਕੁਰਬਾਨੀ ਕੀਤੀ ਦੇਸ਼ ਵਾਸਤੇ, ਕੌਮ ਵਾਸਤੇ, ਚਾਚਾ ਜੀ ਨੇ ਕੁਰਬਾਨੀ ਕੀਤੀ ਉਹਨਾਂ ਨੇ। ਕੁਲਵੰਤ ਸਿੰਘ ਨੂੰ ਹੁਣ ਸਾਰਾ ਨਗਰ ਤੇ ਸਾਰਾ ਏਰੀਆ ਜਿਹੜਾ ਜਥੇਦਾਰ ਚੜ੍ਹਤ ਸਿੰਘ ਨਾਲ ਜੁੜਿਆ ਹੋਇਆ ਪਹਿਲਾਂ ਤੋਂ ਲੈ ਕੇ, ਉਹ ਸਾਰੇ ਕੁਲਵੰਤ ਸਿੰਘ ਨੂੰ ਜਾਣਦੇ ਆ। ਉਹਨਾਂ ਦੀਆਂ ਮੰਗਾਂ, ਉਹਨਾਂ ਦੀ ਮਨ ਦੀ ਇੱਛਾ ਸੀਗੀ ਕੁਲਵੰਤ ਸਿੰਘ ਨੂੰ ਆਪਾਂ ਇੱਥੇ ਜਿਮਨੀ ਚੋਣਾਂ ਦਿਖਾਈਏ ਤੇ ਮਹਾਰਾਜ ਪੱਕੀ ਜਿੱਤ ਬਖਸ਼ੇਗਾ ਤੇ ਸਰਕਾਰ ਤੇ ਦਬਾਅ ਬਣੇਗਾ ਤੇ ਸਰਕਾਰ ਨੂੰ ਜ਼ਰੂਰ ਛੱਡਣੇ ਪੈਣਗੇ ਸਿੰਘ।
ਇਹ ਮਤਲਬ ਤੁਹਾਡੀ ਆਸ ਤਾਂ ਹੀ ਬਣੀ ਜੇ ਵੀ ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਸਿੰਘ ਹੁਣ ਜਿੱਤ ਸਕਦੇ ਜਾਂ ਫਰੀਦਕੋਟ ਤੋਂ sarabjit singh khalsa ਜਿੱਤ ਸਕਦੇ।
ਹਾਂਜੀ ਹਾਂਜੀ ਹਾਂਜੀ। ਜਥੇਦਾਰ ਚੜ੍ਹਤ ਸਿੰਘ ਵੀ ਪਹਿਲਾਂ ਜੀ ਆਪਣਾ ਜਦੋਂ ਚੋਣਾਂ ਹੋਈਆਂ ਸੀਗੀਆਂ, ਉਹ ਵੀ ਜੇਲ੍ਹ ਦੇ ਵਿੱਚ ਉਹਨਾਂ ਨੇ ਐਲਾਨ ਕੀਤਾ ਸੀਗਾ ਆਪਣਾ, ਇਹਦੇ ਕੁਲਵੰਤ ਸਿੰਘ ਦੇ ਫਾਦਰ ਸਾਹਿਬ ਨੇ।
ਜੀ
ਉਸ ਤੋਂ ਬਾਅਦ ਜਦੋਂ ਪੰਜਾਬ ਆਪਣੇ ਸਿੱਖਾਂ ਵੱਲੋਂ ਚੋਣਾਂ ਦਾ ਬਾਈਕਾਟ ਕੀਤਾ ਗਿਆ ਸੀਗਾ, ਉਸ ਤੋਂ ਬਾਅਦ ਫਿਰ ਬੇਅੰਤ ਸਿੰਘ ਦੀ ਸਰਕਾਰ ਬਣ ਗਈ ਸੀ।
ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਜੀ, ਤੁਸੀਂ ਆਪਣਾ ਸਾਨੂੰ ਜਾਣਕਾਰੀ ਦਿੱਤੀ ਜੀ।
ਹਾਂਜੀ।
ਤੁਸੀਂ ਆਪ ਸੁਣਿਆ Kulwant Singh Rauke ਦੇ ਚਚੇਰੇ ਭਰਾ maha Singh ਹੋਣਾ ਨੇ ਪੂਰੀ ਜਾਣਕਾਰੀ ਦਿੱਤੀ ਕਿ ਉਹਨਾਂ ਦਾ ਪਰਿਵਾਰ ਕਾਫੀ ਪੰਥਕ ਪਰਿਵਾਰ ਹੈ, ਕਈ ਸੰਘਰਸ਼ਾਂ ਦੇ ਵਿੱਚ ਉਹ ਸ਼ਾਮਲ ਰਿਹਾ ਔਰ ਉਹ ਉਹਨਾਂ ਦੇ ਪਿਤਾ ਦਾ ਜੋ ਉਹਨਾਂ ਦੇ ਨਾਲ ਉਸ ਸਮੇਂ ਸਰਕਾਰ ਨੇ ਕੀਤਾ ਉਹਨੂੰ ਉਹ ਕੁਰਬਾਨੀ ਮੰਨਦੇ। ਲੇਕਿਨ ਫਿਲਹਾਲ ਪੰਜਾਬ ਦੇ ਵਿੱਚ ਹੈ ਕਿ ਜਿਹੜੇ ਅਜਿਹੇ ਪਰਿਵਾਰ ਨੇ ਉਹ ਪੋਲੀਟੀਕਲ ਤੌਰ ਤੇ ਸਰਗਰਮ ਹੋ ਰਹੇ ਨੇ ਲਗਾਤਾਰ, ਕਿਉਂਕਿ ਅੰਮ੍ਰਿਤਪਾਲ ਸਿੰਘ ਦਾ ਜਿੱਤਣਾ ਔਰ sarabjit singh khalsa ਉਹਨਾਂ ਦਾ ਜਿੱਤਣਾ ਉਹਨਾਂ ਲੋਕਾਂ ਦੇ ਵਿੱਚ ਵੀ ਵਿਸ਼ਵਾਸ ਵਧਿਆ ਕਿ ਜੋ ਮੰਨਦੇ ਨੇ ਕਿ ਸਮੇਂ ਦੀਆਂ ਸਰਕਾਰਾਂ ਨੇ ਉਹਨਾਂ ਨਾਲ ਧੱਕਾ ਕੀਤਾ, ਇੱਕ ਡੈਮੋਕ੍ਰੈਟਿਕ ਤਰੀਕੇ ਦੇ ਜ਼ਰੀਏ ਉਹ ਅਗਰ ਪੋਲਿਟਿਕਸ ਦੇ ਵਿੱਚ ਸ਼ਾਮਲ ਹੁੰਦੇ ਨੇ, ਇਲੈਕਸ਼ਨ ਜਿੱਤਦੇ ਨੇ, ਤੇ ਫਿਰ ਸਰਕਾਰਾਂ ਤੇ ਦਬਾਅ ਵਧੇਗਾ। ਜੋ ਸਰਕਾਰਾਂ ਐਨ ਐਸ ਏ ਲਾ ਕੇ ਨਜ਼ਰਬੰਦ ਕੀਤੇ ਨੇ, ਫਿਰ ਉਹ ਜਿੱਤਣ ਤੋਂ ਬਾਅਦ ਰਿਹਾ ਹੋ ਸਕਦੇ ਨੇ। ਦੇਖਦੇ ਹਾਂ ਕਿ ਜਦ ਡੇਰਾ ਬਾਬਾ ਨਾਨਕ, ਚੱਬੇਵਾਲ, ਬਰਨਾਲਾ ਤੇ ਗਿੱਦੜਬਾਹਾ ਦੀਆਂ ਜਿਮਨੀ ਚੋਣਾਂ ਦੀ ਭਾਰਤੀ ਚੋਣ ਕਮਿਸ਼ਨ ਵੱਲੋਂ ਘੋਸ਼ਣਾ ਕੀਤੀ ਜਾਏਗੀ ਕਿ ਜਿੱਥੇ ਭਗਵੰਤ ਸਿੰਘ ਬਾਜੇਕੇ ਪ੍ਰਧਾਨ ਮੰਤਰੀ ਜਾਂ Kulwant Singh Rauke ਚੋਣ ਲੜਨਗੇ, ਕੀ ਉੱਥੇ ਡੇਰਾ ਬਾਬਾ ਨਾਨਕ ਤੋਂ ਜਾਂ ਫਿਰ ਚੱਬੇਵਾਲ ਤੋਂ ਵੀ ਅਜਿਹਾ ਕੋਈ ਪਰਿਵਾਰ ਚੋਣ ਲੜੇਗਾ? ਤੇ ਅਜਿਹੇ ਪਰਿਵਾਰ ਅਗਰ ਚੋਣ ਲੜਦੇ ਨੇ ਤੇ ਲਾਜ਼ਮੀ ਤੌਰ ਤੇ ਪੰਜਾਬ ਦੀ ਪੋਲਿਟਿਕਸ ਦੇ ਵਿੱਚ ਇੱਕ ਹੋਰ ਚਰਚਿਤ ਚਿਹਰੇ ਨਵੇਂ ਉੱਭਰ ਕੇ ਸਾਹਮਣੇ ਆਉਣਗੇ ਤੇ ਖਾਸ ਕਰਕੇ ਜਿਹੜੀ ਪੰਥਕ ਸਿਆਸਤ ਆ ਉਹ ਕੁਝ ਹੋਰ ਹੀ ਰੁਖ ਅਖਤਿਆਰ ਕਰੇਗੀ, ਕਿਉਂਕਿ ਜਿਸ ਹਿਸਾਬ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦਾ ਇਹਨਾਂ ਦਿਨਾਂ ਦੇ ਵਿੱਚ ਹਸ਼ਰ ਮਾੜਾ। ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦਾ ਆਗਿਆ, ਦੇਖਦੇ ਰਹੋ A B C Punjab. ਧੰਨਵਾਦ।